ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਕੀ ਹਾਲ ਨੇ ਜੀ? ਮੈਂ ਤੁਹਾਡਾ ਦੋਸਤ ਗੁਰਸ਼ਾਨ। ਅਸੀਂ ਨਾ ਮੁੱਲਾਪੁਰ ਪੈਟਰੋਲ ਪੰਪ ਤੇ ਖੜੇ ਸੀ ਤੇ ਹੁਣ ਤੁਹਾਨੂੰ ਇੱਕ ਬਹੁਤ ਹੀ ਪਿਆਰਾ ਦਰਖਤ ਦਿਖਾਉਣ ਲੱਗਿਆ ਮੈਂ ਟਾਹਲੀ ਦਾ। ਆਹ ਦੇਖੋ ਜੀ, ਕਿੰਨੇ ਸੋਹਣੇ ਤਰੀਕੇ ਦੇ ਨਾਲ ਗੋਲ ਟਾਹਲੀ ਆ। ਆਹ ਦੇਖੋ, ਉੱਪਰ ਛਤਰੀ ਦੇਖੋ ਤੇ ਆਹ ਐਨ ਪੂਰੀ ਗੋਲ ਛਤਰੀ ਬਣਦੀ ਆ। ਥੱਲੇ ਜਾ ਕੇ ਦਿਖਾਉਣਾ ਤੁਹਾਨੂੰ ਮੈਂ। ਯਾਰ, ਕਿਆ ਬਾਤ ਬਣਾਈ ਪਈ। ਮੈਨੂੰ ਲੱਗਦਾ ਇਹਨਾਂ ਨੇ, ਬਾਈਆਂ ਨੇ ਪਹਿਲਾਂ ਇਹਨੂੰ ਉਸ ਤਰ੍ਹਾਂ ਰੱਖਿਆ ਹੋਣਾ ਕਟਿੰਗ ਕਰਕੇ ਤੇ ਬਹੁਤ ਹੀ ਸੋਹਣਾ ਦਰਖਤ ਲੱਗਦਾ ਇਹ। ਮੁੱਲਾਪੁਰ ਆ ਪੈਟਰੋਲ ਪੰਪ ਤੇ ਜਦੋਂ ਵੀ ਤੁਸੀਂ ਆਓ, ਜ਼ਰੂਰ ਦੇਖ ਕੇ ਜਾਓ ਜੇ ਇਸ ਤਰ੍ਹਾਂ ਦੀ ਟਾਹਲੀ ਨਹੀਂ ਦੇਖੀ। ਐਨ ਪੂਰੀ ਜਮਾਂ ਗੋਲ ਛਤਰੀ ਆ। ਗਰਮੀਆਂ 'ਚ ਨਜ਼ਾਰਾ ਲੱਗ ਜਾਂਦਾ ਹੋਣਾ ਮੈਂ ਕਹਿੰਦਾ। ਤੇ ਦਰਖਤ ਸਾਰੇ ਜਣੇ ਲਾਇਆ ਕਰੋ। ਮੈਂ ਹਮੇਸ਼ਾ ਦਰਖਤ ਵਗੈਰਾ ਦੀ ਵੀਡੀਓ ਪਾਉਂਦਾ ਰਹਿੰਦਾ ਖੇਤਾਂ ਦੀ। ਤੇ ਤੁਸੀਂ ਦੇਖੋ, ਇਹ ਟਾਹਲੀ ਦਾ ਬੂਟਾ, ਨਹੀਂ ਤਾਂ ਆਮ ਟਾਹਲੀ ਸਿੱਧੀ ਲੰਮੀ ਹੁੰਦੀ ਆ, ਪਰ ਇਹ ਗੋਲ ਟਾਹਲੀ ਆ ਜਮਾਂ। ਔਰ ਇਹ ਮੇਰੇ ਖਿਆਲ ਇਹਨਾਂ ਨੇ, ਬਾਈ ਹੋਰਾਂ ਨੇ ਬਣਾਈ ਵੀ ਹੈ ਟਾਹਲੀ ਇਸ ਤਰ੍ਹਾਂ। ਤੇ ਜਿਹਨੂੰ ਜਿਹਨੂੰ ਚੰਗੀ ਲੱਗੀ ਵੀਡੀਓ, ਸ਼ੇਅਰ ਜ਼ਰੂਰ ਕਰੋ ਤੇ ਮੁੱਲਾਪੁਰ ਕਦੇ ਆਏ ਤਾਂ ਦੇਖ ਕੇ ਜ਼ਰੂਰ ਜਾਓ।